ਫਗਵਾੜਾ ਸ਼ਹਿਰ ਚੋਰਾ ਦਾ ਘੜਬੰਦਾ ਜਾ ਰਿਹਾ ਹੈ ਜਿਸ ਦੀ ਘਟਨਾ ਸੇਵਲ ਹਸਪਤਾਲ ਫਗਵਾੜਾ ਦੇ ਨੇੜੇ ਘਟੀ ਜਿਸ ਵਿੱਚ ਚੋਰਾ ਵੱਲੋਂ ਇੱਕ ਪ੍ਰਵਾਸੀ ਪਰਿਵਾਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਕੀਮਤੀ ਸਮਾਨ ਤੇ ਜੀਵਰਾ ਤੋਂ ਹੱਥ ਸਾਫ਼ ਕਰ ਲਿਆ ਗਿਆ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੀਟੂ ਫਲੈਗ ਨਿਊਜ਼ ਤੋਂ ਪ੍ਰਿਪਾਲ ਸਿੰਘ ਟਿੰਗਰਾ ਦੀ ਰਿਪੋਰਟ ਹਾਂਜੀ ਕੀ ਨਾਮ ਹੈ ਆਪਕਾ ਮੇਰਾ ਨਾਮ ਹੈ ਅਨੀਤਾ क्या मामला हुआ है जो आप अभी पुलिस स्टेशन के पास आप खड़े हो चाल नगर में चोरी हुआ है मैं काम पे 9:30 बजे काम पे गई हूं 10:00 बजे हुआ है चोरी है मैं 10:30 फिर आ गई हूं मुड़ के ये घंटे के अंदर चोरी हुआ है मेरे आपको कैसे पता लगा मैं आई तो ताला-तूला सारा खुला पड़ा तो बाहर ताला खोली तो देखा अंदर सारा खुला खुला पड़ा तो मैं कहा कि हाय ये क्या हुआ घरवाला मेरा बोला कि पर्दा भी हटा पड़ा है ये क्या हुआ तो हम जैसे ऐसे करके देखा तो हम कहा हाय चोरी हो गई मेरी सब कुछ लुट गई मैं क्या क्या लेके चोर मेरा कान का था का का एक था थार तो के पायल अंगूठी था मेरे तो आसपास कहीं कैमरे में देखा आपने कैमरे में ऐसे कोई नहीं देखा बंदा उस तरफ से उतरता हुआ दिख रहा है उधर से निकला हुआ बंदा काला सा बंदा है और कुछ नहीं देखा और पुलिस को इतला कर दी आपने पुलिस को इतला तुरंत करवाया था मौके मो, पर पहुंची पुलिस हाँ आ गए पुलिस मौके पे पुलिस भी देखे सारा और आपके घर वाले घर वाले भी यही घर वाले है और कोई घर वाले कोई नहीं था ठीक है हाँ जी सर क्या नाम है आपका ए, क्या मामला जो आप अभी चाहल नगर अपने घर में खड़े हो वो काम करने तभी तो में आधा घंटा लग गया मैं उधर से आया था इधर इधर जिंदा जिंदा तोड़ के तारे लग गए ठीक है आप नगर ले गए कितना नुकसान हो गया लगभग पीसीआर कोर्ट लाख रुपए तो हो गया आपकी क्या मांग है प्रशासन से प्रशासन से हमको वही मांग है कि जो हमारा कुछ कुछ तो कर दीजिए मेरा कम से कम पचास हजार तो करी दीजिए लाख का ਖਾਣੇ ਤੋਂ ਵੀ ਪੈਸੇ ਨਹੀਂ ਛੋੜਾ ਨਮਾ ਤਾਂ ਆਪ ਜਦ ਕੰਮ ਤੇ ਗਏ ਘਰ ਵਿੱਚ ਪਿੱਛੇ ਕੋਈ ਨਹੀਂ ਥਾ ਕੋਈ ਨਹੀਂ ਥਾ ਤੁਸੀਂ ਇਹ ਕਿਥੇ ਅਸਲ ਆਏ ਅ ਮੋਰਸਲ ਤੇ ਡਿਊਟੀ ਕਰਦੇ ਇੱਥੇ ਤੇ ਅਸੀਂ ਸਨ ਸੂਚਨਾ ਮਿਲੀ ਸੀ ਅਸੀਂ ਹਿਸ਼ਾਰਪੁਰ ਰੋਡ ਤੇ ਮੀਂਹ ਪੈ ਰਿਆ ਸੀ ਅਸੀਂ ਉਧਰ ਅ ਮੀਤਾ ਕਰਕੇ ਰੁੱਕੇ ਸਨ ਸੂਚਨਾ ਮਿਲੀ ਸੀ ਕਿ ਵੀ ਚਾਹਲ ਨਗਰ ਚੌਂਕ ਦੇ ਵਿੱਚ ਕੋਈ ਪ੍ਰਵਾਸੀ ਮਜ਼ਦੂਰ ਇੱਥੇ ਪਲਾਟ ਦੇ ਵਿੱਚ ਰਹਿੰਦੇ ਆ ਤੇ ਉਹ ਇਹ ਕਿਦੇ ਆਪਣੇ ਕੰਮ ਕੰਮ ਦੇ ਸਬੰਧੀ ਇਹ 9:30 ਵਜੇ ਇਥੋਂ ਚਲ ਗਏ ਘਰੋਂ ਔਰ 10:30 ਵਜੇ ਤੇ ਆਏ ਜਦੋਂ ਵਾਪਸ ਤੇ ਆਉਣ ਕੇ ਉਹਨਾਂ ਦੀ ਜਿਹੜੀ ਫਰਨਜਿੰਦੇ ਟੁੱਟੇ ਹੋਏ ਸੀਗੇ ਤੇ ਜਿਨ੍ਹਾਂ ਦੇ ਵਿੱਚੋਂ ਕੁਝ ਮੋਬਾਈਲ ਸੀਗੇ ਕੁਝ ਪੈਸੇ ਸੀਗੇ ਕੁਝ ਇਹਨਾਂ ਦੇ ਗਹਿਣੇ ਸੀਗੇ ਉਹ ਚੋਰੀ ਕਰਕੇ ਲੈ ਗਏ ਔਰ ਪਿੱਛੇ ਪਲਾਟ ਸੀਗਾ ਖਾਲੀ ਪਲਾਟ ਸੀਗਾ ਤੇ ਉਹ ਉੱਪਰ ਦੀ ਆ ਕੇ ਟੱਪ ਕੇ ਤੇ ਜਿੰਦਾ ਤੋੜ ਕੇ ਉਸ ਮਾਲ ਨੂੰ ਹੀ ਲੈ ਗਏ ਤੇ ਕੀ ਨਾਮ ਨਾਲ ਕਲੀਅਰ ਹੋਇਆ ਨਾਮ ਕੋਈ ਹਾਜੀ ਇਹ ਦੇ ਅਸੀਂ ਉਹ ਆਪਣੇ ਜਿਹੜਾ ਭਾਂਡੇ ਲੱਗੇ ਹੋਏ ਆ ਜੀ ਬਦਿਆਸੂ ਔਰ ਉਹਨਾਂ ਦੇ ਪੁਛਾਲ ਕਰਕੇ ਜੋ ਤਨਵੇ ਨਾਲ ਬੋਲ ਚੁੱਕੀ ਜੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਆ ਕਾਰਵੇ ਸਿਖਦੇ ਆ ਉੱਥੇ ਜਾ ਕੇ ਕੋਈ ਨਾ ਚਾਰ ਕਰਾਵਾ ਦੇ ਬੰਦਾ ਇਹਨਾਂ ਦਾ ਕੁਛ ਕੀਤੀ ਹੋਵੇ ਕੀ ਕੀਤੀ ਬੰਦਾ ਕੰਮ ਕੋਲ ਦਾ